ਆ ਕੋਟਕਪੂਰਾ ਦਾ ਜੀ ਮੋਗਾ ਰੋਡ ਹੈ ਜੀ, ਜਿਹੜਾ ਮੁੱਖ ਮਾਰਗ ਹੈ, ਮੋਗਾ ਮੁਕਤਸਰ ਮਲੋਟ ਅਬੋਹਰ ਗੰਗਾ ਨਗਰ ਨੂੰ ਜਾਂਦਾ ਇਹ ਮੁੱਖ ਮਾਰਗ। ਇੱਥੋਂ ਜੀ ਇੱਕ ਪੈਪ ਟੁੱਟੀ ਹੈ ਵਾਟਰ ਵਰਕਸ ਦੀ, ਪਿਛਲੇ ਘੱਟੋ ਘੱਟ ਦਸ ਦਿਨਾਂ ਤੋਂ ਟੁੱਟੀ ਵੀ ਹੈ ਜੀ ਇਹ ਪੈਪ। ਆ ਸਵੇਰੇ ਸਾਢੇ ਨੌ ਤੋਂ ਪਾਣੀ ਸ਼ੁਰੂ ਹੁੰਦਾ ਆ, ਜਦੋਂ ਪਾਈਪ ਚੋਂ ਪਾਣੀ ਨਿਕਲਦਾ ਆ ਦੁਕਾਨਾਂ ਦੇ ਨਾਲ ਨਾਲ ਜਾਂਦਾ ਜੀ ਪਾਣੀ। ਆਹ ਸੜਕ ਵੇਖੋ ਜੀ, ਆਹ ਭਰੀ ਜਾਂਦੀ ਹੈ। ਆ ਸਾਰੇ ਇੱਥੇ ਬੈਂਕ ਵੀ ਇੱਕ ਜੀ, ਆ ਨਾਲ ਦੀ ਨਾਲ ਇਹਦਾ ਪਾਣੀ ਵੇਖੋ ਕਿੰਨਾ ਵਗਦਾ ਜਾ ਰਿਹਾ। ਜਿੱਥੇ ਪਾਣੀ ਦੀ ਜੇ ਮਾ ਆਪਾਂ ਕਹਿ ਦਈਏ ਕੋਟਕਪੂਰਾ ਸ਼ਹਿਰ 'ਚ ਪਾਣੀ ਦੀ ਕਿੰਨੀ ਕਿੱਲਤ ਆਉਂਦੀ ਆ। ਆ ਪਿਛਲੇ ਡੇਢ ਮਹੀਨਾ ਲਗਾਤਾਰ ਪਾਣੀ ਵਾਟਰ ਵਰਕਸ ਦਾ ਬੰਦ ਰਿਹਾ, ਨਹਿਰ ਬੰਦੀ ਕਰਕੇ ਲਾ ਲਓ ਜਾਂ ਜੋ ਕੋਈ ਹੋਰ ਕਾਰਨ ਲਾ ਲਓ। ਪਰ ਆਹ ਹੁਣ ਜੇ ਲਗਾਤਾਰ ਹੁਣ ਪਾਣੀ ਆਉਣ ਲੱਗਾ ਤੇ ਟੂਟੀਆਂ ਤੋਂ ਵਿੱਚ ਆ ਲੋਕਾਂ ਨੂੰ ਮਿਲਣ ਦੇ ਨਾਲ ਨਾਲ ਜਿਹੜਾ ਪਾਣੀ ਖਰਾਬ ਹੋ ਰਿਹਾ ਆ, ਕਿੰਨੇ ਹਜ਼ਾਰਾਂ ਲੀਟਰ ਜਿਹੜਾ ਪਾਣੀ ਡੇਲੀ ਸਵੇਰੇ ਸਾਢੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਇਹ ਖਰਾਬ ਹੁੰਦਾ। ਇਸ ਸੰਬੰਧੀ ਨਾ ਤਾਂ ਵਾਟਰ ਵਰਕਸ ਕੋਟਕਪੂਰਾ, ਨਾ ਸੈਨੀਟੇਸ਼ਨ ਕੋਈ ਵਿਭਾਗ, ਨਗਰ ਕੌਂਸਲ ਕੋਟਕਪੂਰਾ, ਕੋਈ ਵੀ ਇੱਧਰ ਧਿਆਨ ਨਹੀਂ ਦੇ ਰਿਹਾ। ਆ ਪਾਣੀ ਵੇਖੋ ਕਿੰਨੇ ਮੀਟਰ ਲੰਬੀ ਸੜਕ ਤੇ ਤੁਰਿਆ ਜਾਂਦਾ ਆ, ਕਿੰਨਾ ਪਾਣੀ ਜਿਹੜਾ ਖਰਾਬ ਹੋਇਆ, ਦੁਕਾਨਦਾਰ ਕਿੰਨੇ ਪਰੇਸ਼ਾਨ ਆ, ਕਿੰਨੀਆਂ ਦੁਕਾਨਾਂ ਬੈਂਕ ਆ ਗਏ। ਆ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ। ਨਮਸ- ਨਮਸਕਾਰ ਬਾਊ ਜੀ, ਕੀ ਹਾਲ ਹੈ?
ਠੀਕ ਹੈ ਜੀ।
ਬਾਊ ਜੀ, ਆ ਜਿਹੜੀ ਪਾਈਪ ਜੀ ਟੁੱਟੀ ਹੈ, ਕਿੰਨੇ ਦਿਨ ਹੋ ਗਏ?
ਅੱਜ ਦਸ ਬਾਰਾਂ ਦਿਨ ਹੋ ਗਏ ਜੀ, ਇਹ ਪਾਈਪ ਟੁੱਟੀ ਵੀ ਹੈ। ਸਾਰੇ ਦੁਕਾਨਦਾਰ ਬਹੁਤ ਜ਼ਿਆਦਾ ਪਰੇਸ਼ਾਨ ਹੈ। ਪਾਣੀ ਦੋ ਦੋ ਘੰਟੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ, ਸਾਢੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਪਾਣੀ।
ਇਹ ਪਿਛਲੇ ਪੰਦਰਾਂ ਦਸ ਪੰਦਰਾਂ ਦਿਨਾਂ ਤੋਂ ਕੋਈ ਵਿਭਾਗ ਦਾ ਕਰਮਚਾਰੀ ਕੋਈ ਨਹੀਂ ਆਇਆ?
ਹਾਂਜੀ। ਕੋਈ ਨਹੀਂ ਆਇਆ ਦੇਖਣ। ਦੋ ਚਾਰ ਵਾਰੀ ਗੱਲ ਵੀ ਹੋਈ ਹੈ, ਵਾਟਰ ਵਰਕਸ ਵਾਲਿਆਂ ਨਾਲ ਵੀ ਹੋਈ ਹੈ, ਈਓ ਸਾਹਿਬ ਨਾਲ ਵੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਪਾਈਪ ਜਿਹੜੀ ਹੈ ਗੈਸ ਪਾਈਪ ਵਾਲੇ ਠੀਕ ਕਰਨਗੇ, ਪਰ ਹਾਲੇ ਤੱਕ ਕੋਈ ਆਇਆ ਨਹੀਂ ਦੇਖਣ।
ਅੱਛਾ ਜੀ। ਤੇ ਇੱਥੇ ਦੱਸਣਾ ਬਣਦਾ ਜੀ, ਇੱਕ ਗੈਸ ਵਾਲੀਆਂ ਪਾਈਪਾਂ ਵੀ ਪਈ ਜਾਂਦੀਆਂ, ਜਿਹੜੀ ਗੁਜਰਾਤ ਤੋਂ ਆਈ ਹੈ ਗੈਸ, ਉਹਦੀਆਂ ਪਾਈਪਾਂ ਵੀ ਪੈ ਰਹੀਆਂ, ਪਰ ਜਿਹੜੀਆਂ ਵਾਟਰ ਵਰਕਸ ਦੀਆਂ ਪਾਈਪਾਂ ਟੁੱਟਦੀਆਂ ਉਹਦੇ ਨਾਲ ਦੁਕਾਨਦਾਰ ਪਰੇਸ਼ਾਨ ਹੋ ਗਏ। ਆਹ ਦਸ ਦਿਨ ਹੋ ਗਏ। ਇਹ ਬਾਊ ਜੀ ਦੀ ਦੁਕਾਨ ਹੈ ਜੀ, ਆਹ ਬਿਰਲਾ ਸੀਮੈਂਟ ਵਾਲੀ ਦੁਕਾਨ ਹੈ। ਇੱਥੋਂ ਤੁਹਾਨੂੰ ਪਤਾ ਵੀ ਥੋੜ੍ਹਾ ਜਿਹਾ ਵੀ ਜਿਹੜਾ ਸੀਮੈਂਟ ਨੂੰ ਪਾਣੀ ਲੱਗ ਜੇ ਤਾਂ ਸੀਮੈਂਟ ਖਰਾਬ ਹੁੰਦਾ। ਇਹਨਾਂ ਦਾ ਇਹ ਵੀ ਪੁੱਛਦੇ ਆ ਵੀ ਕੋਈ ਸੀਮੈਂਟ ਦਾ ਨੂੰ ਕੋਈ ਨੁਕਸਾਨ ਹੁੰਦਾ ਹੋਵੇ, ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਸੀਮਟ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਸਟਮਰ ਬਹੁਤ ਜ਼ਿਆਦਾ ਪਰੇਸ਼ਾਨ ਹੈ। ਪਾਣੀ ਚੋਂ ਲੰਘ ਕੇ ਦੁਕਾਨ ਦੇ ਅੰਦਰ ਆਉਣਾ ਪੈਂਦਾ ਉਹਨਾਂ ਨੂੰ।
ਇਹ ਕਿੰਨੀਆਂ ਦੁਕਾਨਾਂ ਨਾਲ ਬੈਂਕ ਵੀ ਹੈ ਜੀ, ਵੇਖੋ ਕਿੰਨਾ ਪਾਣੀ।
ਪੰਦਰਾਂ ਵੀਹ ਦੁਕਾਨਾਂ ਹੈ, ਸਾਰੇ ਦੁਕਾਨਦਾਰ ਪਰੇਸ਼ਾਨ ਹੈ।
ਸੰਬੰਧਿਤ ਵਿਭਾਗ ਨੂੰ ਤੁਸੀਂ ਸੁਣਵਾਈ ਕੋਈ ਨਹੀਂ ਕਰ ਰਿਹਾ ਜੀ?
ਕੋਈ ਸੁਣਵਾਈ ਨਹੀਂ ਹੈਗੀ। ਨੋ, ਕੋਈ ਸੁਣਵਾਈ ਨਹੀਂ ਕਰ ਰਿਹਾ।
ਦੇਖੋ ਜੀ, ਇਹ ਦਸ ਦਿਨਾਂ ਤੋਂ ਲਗਾਤਾਰ ਜਿਹੜੇ ਪਾਣੀ ਵਗ ਰਿਹਾ ਤੇ ਪਾਣੀ ਦੀ ਜੇ ਗੱਲ ਕਰੀਏ ਤੇ ਪਾਣੀ ਦੀ ਕਿੱਲਤ ਬੜੀ ਰਹਿੰਦੀ ਆ, ਸਾਫ਼ ਪਾਣੀ ਦੀ ਤਾਂ ਵੱਧ ਤੋਂ ਵੱਧ ਕਿੱਲਤ ਰਹਿੰਦੀ ਹੈ ਜੀ, ਪਰ ਇਹ ਇੱਥੇ ਕੋਈ ਕਿੱਲਤ ਨਹੀਂ। ਆਹ ਵੇਖੋ ਕਿੰਨਾ ਪਾਣੀ ਖਰਾਬ ਹੋ ਗਿਆ ਆ, ਕਿੰਨੇ ਹਜ਼ਾਰਾਂ ਲੀਟਰ ਹੀ ਮੰਨੋ। ਸਾਢੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਲਗਾਤਾਰ ਇਹ ਪਾਣੀ ਵਗਦਾ। ਦੁਕਾਨਦਾਰ ਤਾਂ ਪਰੇਸ਼ਾਨ ਹੁੰਦੇ, ਦੋ ਤਿੰਨ ਘੰਟੇ ਪਾਣੀ ਇਹਨੂੰ ਨਿਕਾਸੀ ਹੋਣ ਨੂੰ ਵੀ ਲੱਗਦੇ ਹੋਣਗੇ। ਕੋਈ ਸੰਬੰਧਿਤ ਵਿਭਾਗ ਵੀ ਨਹੀਂ ਧਿਆਨ ਦੇ ਰਿਹਾ।